ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਕੀ ਢਾਬ ਦਾ ਸਾਨ ਮੱਤਾ ਇਤਿਹਾਸ, ਹਿਸਟਰੀ ਆਫ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ। ਸ਼੍ਰੀ ਮੁਕਤਸਰ ਸਾਹਿਬ ਦਾ ਮਾਘੀ ਦਾ ਮੇਲਾ ਪੰਜਾਬ ਲਈ ਖਾਸ ਧਾਰਮਿਕ ਅਤੇ ਇਤਿਹਾਸਕ ਮਹੱਤਵ ਰੱਖਦਾ ਹੈ ਤੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਇਹ ਤਿਉਹਾਰ ਮਾਘ ਮਹੀਨੇ ਦੀ ਸੰਗਰਾਂਦ ਨੂੰ ਮਨਾਇਆ ਜਾਂਦਾ ਹੈ। ਇਸ ਤਹਿਤ ਹੀ ਅਸੀਂ ਤੁਹਾਨੂੰ ਕੁਝ ਇਤਿਹਾਸਕ ਗੁਰਦੁਆਰਿਆਂ ਦੇ ਇਤਿਹਾਸ ਦੇ ਨਾਲ ਜਾਣੂ ਕਰਵਾਵਾਂਗੇ। ਸੋ ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਦੇ। ਆਉਣ ਜਾਣ ਵਾਲੀਆਂ ਸੰਗਤਾਂ ਇਸ ਪਾਰਕ ਦੇ ਵਿੱਚ ਆਪੋ ਆਪਣੇ ਵਾਹਨ ਪਾਰਕ ਕਰਦੀਆਂ ਨੇ। ਜੀ ਆਇਆਂ ਨੂੰ ਪਾਰਕਿੰਗ ਵੱਲੋਂ ਪ੍ਰਬੰਧ ਗੁਰਦੁਆਰਾ ਸਾਹਿਬਾਨ ਲਿਖ ਕੇ ਬੋਰਡ ਲਗਾਇਆ ਗਿਆ ਹੈ ਅਤੇ ਨਾਲ ਹੀ ਖੱਬੇ ਹੱਥ ਗੁਰੂ ਗੋਬਿੰਦ ਸਿੰਘ ਮਾਰਗ, ਜਿਸ ਮਾਰਗ ਤੋਂ ਚੱਲ ਕੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਦੇ ਹਾਂ, ਅਤੇ ਇੱਧਰ ਖੱਬੇ ਹੱਥ ਸੰਗਤਾਂ ਦੇ ਲਈ ਬਾਥਰੂਮ ਹਨ ਅਤੇ ਨਾਲ ਹੀ ਸਾਹਮਣੇ ਵਾਲੀ ਸੜਕ ਗੁਰਦੁਆਰਾ ਸਾਹਿਬ ਦੀ ਮੁੱਖ ਡਿਉਢੀ ਨਾਲ ਮਿਲਾਉਂਦੀ ਹੈ ਅਤੇ ਖੱਬੇ ਹੱਥ ਵਾਲੀ ਸੜਕ ਇਹ ਪਿੰਡ ਸ਼ਰਾਵਾਂ ਅਤੇ ਹੋਰ ਕਈ ਪਿੰਡਾਂ ਦੇ ਰਾਹੀਆਂ ਨੂੰ ਉਹਨਾਂ ਦੀਆਂ ਮੰਜ਼ਲਾਂ ਤੱਕ ਪਹੁੰਚਾਉਂਦੀ ਹੈ। ਇੱਥੋਂ ਗੁਰਦੁਆਰਾ ਸਾਹਿਬ ਦੀ ਮੁੱਖ ਐਂਟਰੀ, ਖੱਬੇ ਹੱਥ ਠੰਡੇ ਪਾਣੀ ਦੀ ਛਬੀਲ ਰੁੱਤ ਮੁਤਾਬਕ ਅਤੇ ਇੱਧਰ ਖੱਬੇ ਹੱਥ ਗੁਰੂ ਕੇ ਲੰਗਰਾਂ ਦੀ ਇਮਾਰਤ ਹੈ। ਬਿਲਕੁਲ ਸਾਹਮਣੇ ਜਾ ਕੇ ਡਿਉਢੀ ਦੇ ਨਜ਼ਦੀਕ ਖੱਬੇ ਹੱਥ ਹੀ ਗੁਰੂ ਕੇ ਲੰਗਰ ਹਨ। ਆਓ ਤੁਹਾਨੂੰ ਗੁਰੂ ਕੇ ਲੰਗਰਾਂ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਹਾਲ ਜਿੱਥੇ ਕਿ ਆਉਣ ਜਾਣ ਵਾਲੀਆਂ ਹਰ ਰੋਜ਼ ਦੀਆਂ ਸੰਗਤਾਂ ਬੈਠ ਕੇ ਲੰਗਰ ਛਕਦੀਆਂ ਨੇ, ਚਾਹ ਵਾਲੇ ਚਾਹ ਪੀਂਦੇ ਨੇ ਅਤੇ ਗੁਰੂ ਘਰ ਦੇ ਸੇਵਾਦਾਰ ਇਸ ਪਾਸੇ ਰਸੋਈ ਦੇ ਵਿੱਚ ਹਰ ਵੇਲੇ ਗੁਰੂ ਕਾ ਲੰਗਰ ਤਿਆਰ ਰੱਖਦੇ ਨੇ। ਵੱਡੇ ਵੱਡੇ ਬਰਤਨ ਅਤੇ ਵੱਡੇ ਵੱਡੇ ਢੇਰ ਲੱਕੜਾਂ ਦੇ ਤੁਸੀਂ ਦੇਖ ਰਹੇ ਹੋ ਕਿ ਹਰ ਰੋਜ਼ ਦੀ ਤਰ੍ਹਾਂ ਇੱਥੇ ਗੁਰੂ ਕਾ ਲੰਗਰ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਛਕਦੀਆਂ ਨੇ। ਬਿਲਕੁਲ ਸਾਹਮਣੇ ਆਪਾਂ ਰਸੋਈ ਤੋਂ ਬਾਹਰ ਵੱਲ ਚੱਲੀਏ ਤਾਂ ਬਿਲਕੁਲ ਸਾਹਮਣੇ ਖੱਬੇ ਹੱਥ ਗੁਰਦੁਆਰਾ ਸਾਹਿਬ ਦੇ ਮੁਲਾਜ਼ਮਾਂ ਦੇ ਰੂਮ ਹਨ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦਾ ਦਫ਼ਤਰ ਹੈ, ਜਿਵੇਂ ਕਿ ਮੀਤ ਮੈਨੇਜਰ, ਰਿਕਾਰਡ ਕੀਪਰ ਅਤੇ ਹੋਰ ਵੀ ਮੁੱਖ ਜ਼ਰੂਰੀ ਰੂਮ ਹਨ।
ਇਧਰ ਵਾਲੇ ਪਾਸੇ ਜਿਹੜਾ ਸਾਹਮਣੇ ਦੇਖ ਰਹੇ ਹੋ, ਇਹ ਸਟੋਰ ਹੈ। ਇਸ ਸਟੋਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੀਆਂ ਬਾਈਕਾਂ ਅਤੇ ਹੋਰ ਕੁਝ ਛੋਟਾ ਜ਼ਰੂਰੀ ਸਮਾਨ ਰੱਖਿਆ ਜਾਂਦਾ ਹੈ। ਇੱਥੋਂ ਬਾਹਰ ਨਿਕਲਦਿਆਂ ਹੀ ਬਿਲਕੁਲ ਸਾਹਮਣੇ ਲੰਗਰ ਹਾਲ, ਉਸ ਤੋਂ ਪਹਿਲਾਂ ਇਹ ਛੋਟਾ ਬਰਾਂਡਾ ਹੈ ਅਤੇ ਸਾਹਮਣੇ ਮੇਨ ਗੇਟ। ਆਓ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ। ਇਹ ਗੁਰੂ ਕਾ ਲੰਗਰ ਹਾਲ ਹੈ, ਜਿੱਥੇ ਹਜ਼ਾਰਾਂ ਸੰਗਤਾਂ ਵੱਡੇ ਵੱਡੇ ਇਕੱਠ ਬੈਠ ਕੇ ਲੰਗਰ ਛਕਦੇ ਨੇ ਅਤੇ ਇਹ ਰਸੋਈ ਦੇ ਵਿੱਚ ਜਲ ਪਾਣੀ, ਦੁੱਧ ਪਾਣੀ ਗੁਰੂ ਕੀਆਂ ਸੰਗਤਾਂ ਲਈ ਗੁਰੂ ਕੇ ਸੇਵਾਦਾਰ ਤਿਆਰ ਕਰਦੇ ਨੇ। ਬਹੁਤ ਵੱਡਾ ਲੰਗਰ ਹਾਲ ਹੈ। ਚਾਰ ਚੁਫੇਰੇ ਘੁੰਮ ਕੇ ਦੇਖੀਏ, ਬਹੁਤ ਵੱਡਾ ਲੰਗਰ ਹਾਲ ਹੈ ਅਤੇ ਕਾਫੀ ਤਾਦਾਦ ਦੇ ਵਿੱਚ ਇੱਕ ਟਾਈਮ ਦੇ ਵਿੱਚ ਸੰਗਤਾਂ ਇੱਥੇ ਲੰਗਰ ਛਕਦੀਆਂ ਨੇ। ਆਓ ਹੁਣ ਤੁਹਾਨੂੰ ਲੰਗਰ ਹਾਲ ਤੋਂ ਬਾਹਰ ਲੈ ਕੇ ਚੱਲਦੇ ਹਾਂ। ਇੱਧਰ ਲੰਗਰ ਹਾਲ ਦੇ ਨਾਲ ਹੀ ਜਨਰੇਟਰ ਰੂਮ ਹੈ। ਇੱਥੇ ਗੁਰਦੁਆਰਾ ਸਾਹਿਬ ਦਾ ਜਨਰੇਟਰ ਹੈ ਅਤੇ ਇਹਦੇ ਬਿਲਕੁਲ ਨਾਲ ਹੀ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਹੈ। ਇਸ ਮਸ਼ੀਨ ਦੇ ਬਾਰੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਬਾ ਜੀ, ਜਿਨ੍ਹਾਂ ਨੂੰ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਦੱਸ ਰਹੇ ਨੇ ਕਿ ਇੱਕ ਟਾਈਮ ਦੇ ਵਿੱਚ ਕਈ ਸੈਂਕੜੇ ਪ੍ਰਸਾਦੇ ਇਹ ਮਸ਼ੀਨ ਤਿਆਰ ਕਰਦੀ ਹੈ ਅਤੇ ਬਾਬਾ ਜੀ ਦੱਸ ਰਹੇ ਨੇ ਕਿ ਪ੍ਰੋਸੈਸ ਦੇ ਅਨੁਸਾਰ ਜਦੋਂ ਵੀ ਕੋਈ ਵੱਡਾ ਪ੍ਰੋਗਰਾਮ ਹੁੰਦਾ ਹੈ, ਵੱਡਾ ਮੇਲਾ ਹੁੰਦਾ ਹੈ, ਤਾਂ ਮਾਤਾਵਾਂ ਭੈਣਾਂ ਵੱਲੋਂ ਇਹ ਮਸ਼ੀਨ ਦੇ ਰਾਹੀਂ ਪ੍ਰਸ਼ਾਦੇ ਬਣਾਏ ਜਾਂਦੇ ਹਨ। ਬਾਬਾ ਜੀ ਨੇ ਬਹੁਤ ਸੋਹਣੇ ਢੰਗ ਦੇ ਨਾਲ ਦੱਸਿਆ ਹੈ। ਆਓ ਤੁਹਾਨੂੰ ਅੱਗੇ ਬਾਰੇ ਜਾਣਕਾਰੀ ਦਿੰਨੇ ਆ ਕਿ ਇਹ ਮਸ਼ੀਨ ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਮਸ਼ੀਨਾਂ ਨੇ। ਇੱਥੋਂ ਦੇ ਪਿੰਡ ਦੀਆਂ ਭੈਣਾਂ ਹੀ ਇਹਨਾਂ ਮਸ਼ੀਨਾਂ ਦੇ ਰਾਹੀਂ ਪ੍ਰਸ਼ਾਦੇ ਤਿਆਰ ਕਰਦੀਆਂ ਨੇ ਅਤੇ ਇਹਨਾਂ ਮਸ਼ੀਨਾਂ ਦੀ ਦੇਖ ਰੇਖ ਕਰਦੀਆਂ ਨੇ। ਇਹ ਆਟਾ ਗੁੰਨ੍ਹਣ ਵਾਲੀ ਮਸ਼ੀਨ ਹੈ। ਆਓ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਹਾਂ। ਇਹ ਛੋਟਾ ਜਿਹਾ ਆਰਾ ਹੈ ਗੁਰੂ ਘਰ ਦਾ, ਜਿਸ ਆਰੇ ਦੇ ਨਾਲ ਲੱਕੜਾਂ ਨੂੰ ਚੀਰ ਕੇ ਲੰਗਰ ਦੇ ਯੋਗ ਬਣਾਇਆ ਜਾਂਦਾ ਹੈ। ਇੱਧਰ ਚੁਰਾ ਹਨ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਅਤੇ ਬਿਲਕੁਲ ਸਾਹਮਣੇ ਛੋਟਾ ਗੇਟ ਹੈ। ਇਹ ਸਾਰੀ ਲੱਕੜਾਂ ਵਾਲੀ ਥਾਂ ਹੈ। ਇਸ ਥਾਂ ਦੇ ਵਿੱਚ ਗੁਰੂ ਘਰ ਦੀਆਂ, ਗੁਰੂ ਕੇ ਲੰਗਰ ਦੀਆਂ ਲੱਕੜਾਂ ਰੱਖੀਆਂ ਜਾਂਦੀਆਂ ਨੇ। ਇੱਕ ਨਹੀਂ, ਦੋ ਨਹੀਂ, ਟਰਾਲੀਆਂ ਭਰ ਭਰ ਕੇ, ਬਹੁਤ ਲੰਬੀ ਥਾਂ ਹੈ ਤੇ ਇਹ ਸਾਰੀ ਥਾਂ ਨੂੰ ਲੱਕੜਾਂ ਦੇ ਨਾਲ ਭਰ ਕੇ ਰੱਖਿਆ ਜਾਂਦਾ ਹੈ।
ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਸੰਗਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੰਗਰ ਛਕਦੀ ਹੈ। ਵੱਡੇ ਪ੍ਰੋਗਰਾਮਾਂ ਤੇ, ਵੱਡੇ ਮੇਲਿਆਂ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਅਤੇ ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਹਾਂ ਆਪਾਂ, ਆਓ ਸਾਹਮਣੇ ਛੋਟਾ ਗੇਟ ਹੈ। ਇਧਰ ਸਾਰੀ ਥਾਂ ਜਿਹੜੀ ਤੁਸੀਂ ਦੇਖ ਰਹੇ ਹੋ, ਜਦੋਂ ਮੌਸਮ ਹੁੰਦਾ ਹੈ ਇਹ ਥਾਂ ਖਾਲੀ ਨਹੀਂ, ਸਗੋਂ ਲੱਕੜਾਂ ਦੇ ਨਾਲ ਪੂਰੀ ਭਰੀ ਹੁੰਦੀ ਹੈ, ਕਿਉਂਕਿ ਆਲੇ ਦੁਆਲੇ ਦੇ ਪਿੰਡ ਅਤੇ ਇਸ ਪਿੰਡ ਦੀ ਸੰਗਤ ਬੜੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਸਾਰੇ ਰਲ ਮਿਲ ਕੇ ਗੁਰੂ ਘਰ ਦੇ ਪ੍ਰਬੰਧ ਨੂੰ ਬੜੇ ਸੋਹਣੇ ਢੰਗ ਦੇ ਨਾਲ ਚਲਾਉਂਦੇ ਨੇ। ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਲੰਗਰ ਛਕ ਕੇ ਜਾਂਦੀਆਂ ਨੇ। ਹਰ ਰੋਜ਼ ਦੇ ਆਉਣ ਵਾਲੇ ਰਾਹੀ ਪੰਧੀ ਇੱਥੇ ਗੁਰੂ ਕੇ ਲੰਗਰਾਂ ਦੇ ਵਿੱਚ ਪ੍ਰਸ਼ਾਦਾ ਛਕ ਕੇ, ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਕੇ ਲਾਹੇ ਪ੍ਰਾਪਤ ਕਰਦੇ ਨੇ। ਇਹ ਸਾਰੀ ਜਗ੍ਹਾ ਲੱਕੜਾਂ ਦੇ ਲਈ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਰੱਖੀ ਗਈ ਹੈ। ਆਓ ਹੁਣ ਆਪਾਂ ਇੱਥੋਂ ਬਾਹਰ ਵੱਲ ਚੱਲਦੇ ਹਾਂ। ਇਹ ਨਗਰ ਦੀਆਂ ਭੈਣਾਂ ਹਰ ਰੋਜ਼ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗਾ ਕਹਾਉਂਦੀਆਂ ਨੇ ਅਤੇ ਗੁਰੂ ਕੇ ਰਸਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ ਨੇ। ਕੰਧ ਦੇ ਨਾਲ ਤੁਸੀਂ ਲੱਗੀਆਂ ਟੂਟੀਆਂ ਵੇਖ ਸਕਦੇ ਹੋ। ਇਹਨਾਂ ਟੂਟੀਆਂ ਨੂੰ ਵੇਖ ਕੇ ਤੁਸੀਂ ਜਾਣ ਵੀ ਸਕਦੇ ਹੋ ਵੀ ਕਿੱਥੋਂ ਤੱਕ ਟੂਟੀਆਂ ਲੱਗੀਆਂ ਹੋਈਆਂ ਨੇ। ਵੱਡੇ ਇਕੱਠਾਂ ਵੇਲੇ ਇਹਨਾਂ ਨੂੰ ਵਰਤੋਂ ਵਿੱਚ ਲਿਆ ਜਾਂਦਾ ਹੈ। ਇਸ ਤਰ੍ਹਾਂ ਹਰ ਰੋਜ਼ ਸੰਗਤ ਇੱਥੇ ਲੰਗਰ ਛਕਦੀ ਹੈ ਅਤੇ ਨਗਰ ਦੀ ਸੰਗਤ, ਨਗਰ ਦੇ ਲੋਕ, ਆਲੇ ਦੁਆਲੇ ਦੇ ਨਗਰਾਂ ਦੇ ਲੋਕ ਇੱਥੇ ਸੇਵਾ ਕਰਕੇ ਲਾਹੇ ਪ੍ਰਾਪਤ ਕਰਦੇ ਨੇ। ਅਤੇ ਇਹ ਬਾਬਾ ਜੀ ਸਾਨੂੰ ਦੱਸ ਰਹੇ ਨੇ ਕਿ ਬੇਅੰਤ ਸੰਗਤ ਭਾਈ ਇੱਥੇ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀ ਹੈ ਅਤੇ ਆਪਣੇ ਮਨ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ, ਗੁਰੂ ਸਾਹਿਬ ਦੇ ਸੀਸ ਨਿਭਾ ਕੇ, ਗੁਰੂ ਘਰ ਦੇ ਵਿੱਚ ਸੇਵਾ ਕਰਕੇ ਆਪਣੇ ਜੀਵਨ ਨੂੰ ਸਾਰੇ ਸਫਲਾ ਕਰਦੇ ਨੇ। ਇਹ ਵੀਰ ਵੀ ਇੱਥੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰ ਰਹੇ ਨੇ। ਆਓ ਹੁਣ ਤੁਹਾਨੂੰ ਲੰਗਰ ਦੇ ਮੇਨ ਗੇਟ ਤੋਂ ਬਾਹਰ ਵੱਲ ਲੈ ਕੇ ਚੱਲਦੇ ਹਾਂ। ਸੱਜੇ ਹੱਥ ਮੁੱਖ ਸੜਕ, ਸਾਹਮਣੇ ਪਾਰਕਿੰਗ ਅਤੇ ਖੱਬੇ ਹੱਥ ਠੰਡੇ ਪਾਣੀ ਦਾ ਵਾਟਰ ਕੂਲਰ ਅਤੇ ਨਾਲ ਹੀ ਜੋੜਾ ਘਰ ਹੈ। ਅਤੇ ਸੰਗਤ ਜੀ, ਚਲਦੀ ਚਲਦੀ ਵੀਡੀਓ ਕਰਦੇ ਸ਼ੇਅਰ। ਇਹ ਚੰਗੀ ਜਾਣਕਾਰੀ ਹਰ ਇੱਕ ਸਰੀਰ ਤੱਕ ਜਾਣੀ ਚਾਹੀਦੀ ਹੈ, ਹਰ ਇੱਕ ਰੂਹ ਤੱਕ ਜਾਣੀ ਚਾਹੀਦੀ ਹੈ। ਇਹ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ। ਇਸ ਜੋੜਾ ਘਰ ਦੇ ਵਿੱਚ ਬੇਅੰਤ ਸੰਗਤਾਂ ਆਪੋ ਆਪਣੇ ਜੋੜੇ ਜਮ੍ਹਾਂ ਕਰਾਉਂਦੀਆਂ ਨੇ ਅਤੇ ਜਿਨ੍ਹਾਂ ਦੀ ਭਾਵਨਾ ਹੁੰਦੀ ਹੈ ਉਹ ਜੋੜਾ ਘਰ ਦੇ ਵਿੱਚ ਸੰਗਤਾਂ ਦੇ ਜੋੜੇ ਸਾਫ਼ ਕਰਕੇ ਗੁਰੂ ਦੇ ਇਸ ਦਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ, ਜਿਹੜੇ ਗੁਰੂ ਦੇ ਦਰ ਦੀ ਸੇਵਾ ਕਰਦੇ ਨੇ। ਆਓ ਹੁਣ ਆਪਾਂ ਇੱਥੋਂ ਬਾਹਰ ਵੱਲ ਚੱਲਦੇ ਹਾਂ। ਬਾਹਰ ਜਾਣ ਸਾਰ ਖੱਬੇ ਹੱਥ ਪ੍ਰਬੰਧਕਾਂ ਵੱਲੋਂ ਸੰਖੇਪ ਰੂਪ ਦੇ ਵਿੱਚ ਇਤਿਹਾਸ ਸੰਗਤਾਂ ਦੇ ਰੂਬਰੂ ਕੀਤਾ ਹੈ ਅਤੇ ਸਾਹਮਣੇ ਬੜੀ ਸੁੰਦਰ ਡਿਊਟੀ ਹੈ, ਜਿਸ ਡਿਊਟੀ ਨੂੰ ਕ੍ਰਾਸ ਕਰਦਿਆਂ ਅਸੀਂ ਮੁੱਖ ਗੁਰਦੁਆਰਾ ਸਾਹਿਬ ਦੇ ਦੋਦਾ ਤਾਲ ਅਤੇ ਗੁਰੂ ਸਾਹਿਬ ਦੇ ਦਰਬਾਰ ਦੇ ਦਰਸ਼ਨ ਕਰਦੇ ਹਾਂ। ਇਸ ਥਾਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਪਹਿਲਾਂ ਆਓ ਆਪਾਂ ਇੱਧਰ ਕਾਰ ਪਾਰਕਿੰਗ ਦੇ ਵਿੱਚ, ਇੱਥੋਂ ਦੀ ਰਸਤਾ ਜਾਂਦਾ ਹੈ। ਬਹੁਤ ਵੱਡੀ ਕਾਰ ਪਾਰਕਿੰਗ ਹੈ, ਜਿੰਨੇ ਮਰਜ਼ੀ ਵਾਹਨ ਇੱਕ ਟਾਈਮ ਦੇ ਵਿੱਚ ਆ ਕੇ ਇੱਥੇ ਖੜ ਸਕਦੇ ਨੇ। ਇੱਥੋਂ ਪਾਰਕਿੰਗ ਦੇ ਵਿੱਚ ਦੀ ਹੁੰਦਿਆਂ ਹੁਣ ਆਪਾਂ ਚੱਲਾਂਗੇ ਦੀਵਾਨ ਹਾਲ ਦੇ ਵਿੱਚ। ਇਹ ਦੀਵਾਨ ਹਾਲ ਸੰਗਤ ਜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਬੜੇ ਸੋਹਣੇ ਢੰਗ ਦੇ ਨਾਲ ਅਤੇ ਖੁੱਲਾ ਡੁੱਲਾ ਬਣਾਇਆ ਗਿਆ ਹੈ। ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਸਾਹਮਣੇ ਨਜ਼ਰ ਮਾਰ ਕੇ ਦੇਖੋ ਕਿੱਡਾ ਖੁੱਲਾ ਡੁੱਲਾ ਦੀਵਾਨ ਹਾਲ ਬਣਾਇਆ ਗਿਆ ਹੈ। ਇੱਥੋਂ ਦੀ ਮੈਨੇਜਮੈਂਟ ਆਉਣ ਜਾਣ ਵਾਲੀ ਸੰਗਤ ਦਾ ਬੜੇ ਸੋਹਣੇ ਢੰਗ ਦੇ ਨਾਲ ਧਿਆਨ ਰੱਖਦੀ ਹੈ। ਆਓ ਤੁਹਾਨੂੰ ਇਸ ਗੱਲ ਦਾ ਸਬੂਤ ਦਿੰਨੇ ਆ। ਵੱਡੀ ਪਾਰਕਿੰਗ ਹੋਣ ਦੇ ਬਾਵਜੂਦ ਵੀ ਜਦੋਂ ਮੈਨੇਜਮੈਂਟ ਨੂੰ ਪਤਾ ਲੱਗਿਆ ਕਿ ਪਾਰਕਿੰਗ ਘੱਟ ਹੈ ਆਉਣ ਜਾਣ ਵਾਲੀਆਂ ਸੰਗਤਾਂ ਦੇ ਲਈ, ਤਾਂ ਸੰਗਤਾਂ ਨੇ ਹੋਰ ਜ਼ਮੀਨ ਲੈ ਕੇ ਨਵੀਂ ਪਾਰਕਿੰਗ ਬਣਾਈ ਹੈ, ਤੁਸੀਂ ਵੇਖ ਰਹੇ ਹੋ। ਇਧਰ ਦੀਵਾਨ ਹਾਲ ਵੀ ਬਹੁਤ ਵੱਡਾ ਹੈ। ਕਿਸੇ ਪੱਖ ਤੋਂ ਵੀ ਕਿਸੇ ਗੱਲ ਦੀ ਪ੍ਰੋਬਲਮ ਨਹੀਂ ਹੈ, ਕਿਉਂਕਿ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਸਮੂਹ ਨਗਰ ਦੀਆਂ ਸੰਗਤਾਂ ਦੇ ਨਾਲ ਮਿਲ ਕੇ ਗੁਰੂ ਸਾਹਿਬ ਦੇ ਇਸ ਪਾਵਨ ਦਰ ਦੀ ਰਲ ਮਿਲ ਕੇ ਸਾਰੇ ਸੇਵਾ ਕਰਦੇ ਨੇ। ਇਹ ਨਗਰ ਬਹੁਤ ਭਾਗਾਂ ਵਾਲਾ ਹੈ ਅਤੇ ਇੱਥੇ ਆਉਣ ਜਾਣ ਵਾਲੀਆਂ ਸੰਗਤਾਂ ਦੀ ਸੇਵਾ ਕਰਦਾ ਹੈ। ਆਓ ਤੁਹਾਨੂੰ ਨਗਰ ਦੀ ਝਾਤ ਮਰਵਾਉਂਦੇ ਹਾਂ। ਦੀਵਾਨ ਹਾਲ ਦੇ ਵਿੱਚੋਂ ਨਗਰ ਸਾਹਮਣੇ ਦਿਸਦਾ ਹੈ। ਇਹ ਹੈ ਉਹ ਨਗਰ ਗੁਰੂ ਕੀ ਢਾਬ, ਜਿਸ ਭਾਗਾਂ ਵਾਲੇ ਨਗਰ ਨੇ ਹਰ ਵੇਲੇ ਹੀ ਇੱਥੇ ਆਉਣ ਜਾਣ ਵਾਲੀਆਂ ਸੰਗਤਾਂ ਦੀ ਸੇਵਾ ਕਰਕੇ ਲਾਹੇ ਪ੍ਰਾਪਤ ਕੀਤੇ ਨੇ। ਆਓ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਦੀਵਾਨ ਹਾਲ ਦੇ ਬੈਕ ਸਾਈਡ ਤੇ ਇਹ ਆਰਗੈਨਿਕ ਸਬਜ਼ੀਆਂ ਜੋ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਬਿਨਾਂ ਕਿਸੇ ਰੇਹ ਸਪਰੇਅ ਤੋਂ ਉਗਾਈਆਂ ਜਾਂਦੀਆਂ ਨੇ ਅਤੇ ਆਉਣ ਵਾਲੀਆਂ ਸੰਗਤਾਂ ਨੂੰ ਲੰਗਰ ਦੇ ਵਿੱਚ ਇਹ ਸਬਜ਼ੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਸਗੋਂ ਕਿੰਨੇ ਲੋਕਾਂ ਨੂੰ ਇਹ ਸੰਦੇਸ਼ ਹੈ ਕਿ ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਤੋਂ ਬਚੋ, ਆਪੋ ਆਪਣੇ ਖੇਤਾਂ ਦੇ ਵਿੱਚ, ਆਪੋ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਜੋਗੀਆਂ ਸਬਜ਼ੀਆਂ, ਜਿਨ੍ਹਾਂ ਘਰਾਂ ਦੇ ਵਿੱਚ ਜਗ੍ਹਾ ਹੈਗੀ ਹੈ, ਬਿਨਾਂ ਰੇਹ ਸਪਰੇਅ ਤੋਂ ਸਬਜ਼ੀਆਂ ਹੀ ਬੀਜਿਆ ਕਰੋ। ਇੱਥੋਂ ਇਹ ਸੰਦੇਸ਼ ਮਿਲਦਾ ਹੈ। ਇਹ ਸਾਰੀਆਂ ਆਰਗੈਨਿਕ ਸਬਜ਼ੀਆਂ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਲਈ ਅਤੇ ਗੁਰਦੁਆਰਾ ਸਾਹਿਬ ਦੀ ਸੰਗਤ ਦੇ ਲਈ।
ਉਗਾਈਆਂ ਜਾਂਦੀਆਂ ਨੇ। ਸਭ ਤੋਂ ਵੱਡੀ ਗੱਲ ਇਹ ਦੇਖਣ ਵਾਲੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਬੋਹੜ ਪਿੱਪਲ ਜਿੱਥੇ ਅੱਜ ਕੱਲ੍ਹ ਅਲੋਪ ਹੁੰਦੇ ਜਾਂਦੇ ਨੇ, ਇੱਥੋਂ ਦੀ ਮੈਨੇਜਮੈਂਟ ਨੇ ਬੜੇ ਸੋਹਣੇ ਢੰਗ ਦੇ ਨਾਲ ਸੰਭਾਲ ਕੇ ਰੱਖੇ ਨੇ। ਇਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਲੰਘਦੀ ਹੋਈ ਸੜਕ ਜਿਹੜੀ ਕੱਚੇ ਪਹੇ ਰਾਹੀਂ ਮੁੱਖ ਸੜਕ ਦੇ ਨਾਲ ਜਾ ਕੇ ਜੁੜਦੀ ਹੈ। ਇੱਥੋਂ ਹੁਣ ਆਪਾਂ ਵਾਪਸ ਚੱਲੇ ਹਾਂ। ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ ਪਾਵਨ ਦੋਦਾ ਤਾਲ ਦੇ, ਜਿਸ ਨੂੰ ਅੱਠ ਚੁੰਡਾ ਸਰੋਵਰ ਵੀ ਆਖਿਆ ਜਾਂਦਾ ਹੈ। ਇਸ ਪਾਵਨ ਧਰਤੀ ਤੇ ਦਸ਼ਮੇਸ਼ ਪਾਤਸ਼ਾਹ ਮੇਰੇ ਬਾਜਾਂ ਵਾਲੇ ਮਾਹੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਨਿਵਾਜਿਆ ਹੈ। ਕਲਾਕਾਰਾਂ ਨੇ ਆਪਣੇ ਹੱਥਾਂ ਦੀ ਕਲਾਕਾਰੀ ਵਿਖਾ ਕੇ ਬੜੇ ਸੋਹਣੇ ਢੰਗ ਦੇ ਨਾਲ ਗੁਰੂ ਕੇ ਦਰਬਾਰ ਸਾਹਿਬ ਅਤੇ ਗੁਰੂ ਕੇ ਨਿਸ਼ਾਨ ਸਾਹਿਬ ਸੁਸ਼ੋਭਿਤ ਕੀਤੇ ਹਨ। ਸੋਹਣੇ ਅੱਖਰਾਂ ਦੇ ਵਿੱਚ ਗੁਰੂ ਦਰਬਾਰ ਸਾਹਿਬ ਦਾ ਨਾਮ ਲਿਖ ਕੇ ਗੁਰਦੁਆਰਾ ਸਾਹਿਬ ਦੋਦਾ ਤਾਲ ਪਾਤਸ਼ਾਹੀ ਦਸਵੀਂ ਗੁਰੂ ਕੀ ਢਾਬ ਮੱਤਾ ਕਾਰੀਗਰਾਂ ਨੇ ਆਪਣੀ ਸੋਹਣੀ ਕਾਰੀਗਰੀ ਦਾ ਸਬੂਤ ਦਿੱਤਾ ਹੈ ਅਤੇ ਮੈਨੇਜਮੈਂਟ ਨੇ ਸੋਹਣੇ ਰੁੱਖ ਪੌਦੇ ਲਗਾ ਕੇ ਇਸ ਧਰਤੀ ਨੂੰ ਸੋਹਣੇ ਢੰਗ ਦੇ ਨਾਲ ਸ਼ਿੰਗਾਰ ਕੇ ਸਮੂਹ ਸੰਗਤ ਦੇ ਨਗਰ ਦੇ ਪੇਸ਼ ਕੀਤਾ ਹੈ। ਇੱਥੋਂ ਦੀ ਸੇਵਾ ਸੰਭਾਲ ਬੜੇ ਸੋਹਣੇ ਢੰਗ ਦੇ ਨਾਲ ਨਗਰ ਨਗਰ ਦੀ ਸਾਧ ਸੰਗਤ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਬੜੇ ਸੋਹਣੇ ਢੰਗ ਦੇ ਨਾਲ ਇੱਥੋਂ ਦੀ ਸੇਵਾ ਸੰਭਾਲ ਕਰਦੀ ਹੈ। ਆਉਣ ਜਾਣ ਵਾਲੀ ਸੰਗਤ ਨੂੰ, ਹਰ ਇੱਕ ਸੰਗਤ ਨੂੰ ਸੋਹਣੇ ਰੁੱਖ ਲਗਾਉਣ ਦਾ ਸੁਨੇਹਾ ਵੀ ਦਿੰਦੀ ਹੈ। ਵੱਡੇ ਵੱਡੇ ਪੁਰਾਣੇ ਪੁਰਾਣੇ ਰੁੱਖ ਸਾਂਭ ਕੇ ਰੱਖੇ। ਸਰਦਾਰ ਜਸਪਾਲ ਸਿੰਘ ਮੈਨੇਜਰ ਅਤੇ ਰਿਸੀਵਰ ਸਾਹਿਬਾਨ ਵੱਲੋਂ ਇਹਨਾਂ ਦੀ ਦੇਖ ਰੇਖ ਬੜੇ ਸੋਹਣੇ ਢੰਗ ਨਾਲ ਕੀਤੀ ਜਾਂਦੀ ਹੈ। ਸੰਗਤ ਜੀ, ਪਹਿਲਾਂ ਆਪਾਂ ਤਾਰੀਏ ਜੋੜੇ, ਜੋੜੇ ਉਤਾਰਨ ਤੋਂ ਬਾਅਦ ਹੱਥ ਧੋ ਕੇ ਆਓ ਹੁਣ ਕਰੀਏ ਦਰਸ਼ਨ। ਇਹ ਹੈ ਅੱਠ ਖੂੰਜਿਆਂ ਵਾਲਾ ਸਰੋਵਰ, ਅੱਠ ਚੁੰਡਾਂ ਸਰੋਵਰ। ਇਸ ਸਰੋਵਰ ਦੇ ਅੱਠ ਖੂੰਜੇ ਨੇ ਅਤੇ ਇਸ ਸਰੋਵਰ ਨੂੰ ਬਾਜਾਂ ਵਾਲੇ ਮਾਹੀ ਦਾ ਵਰ ਹੈ ਕਿ ਜਿਹੜਾ ਵੀ ਵਿਅਕਤੀ ਇੱਥੇ ਆ ਕੇ ਇਸ਼ਨਾਨ ਕਰੇਗਾ, ਉਹਦੀ ਅਠਰਾਹ ਦੀ ਬਿਮਾਰੀ ਦੂਰ ਹੋਵੇਗੀ। ਭਿਆਨਕ ਤੋਂ ਭਿਆਨਕ ਰੋਗ ਇੱਥੇ ਦੂਰ ਹੁੰਦੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਬੱਚਿਆਂ ਦੀ ਦਾਤ ਹਾਲੇ ਤੱਕ ਨਹੀਂ ਆਈ ਹੈ, ਇਸ ਥਾਂ ਤੋਂ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਸ਼ਰਧਾ ਭਾਵਨਾ ਦੇ ਨਾਲ ਇਸ ਅੱਠ ਖੂੰਜਿਆਂ ਵਾਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਤਮਸਤਕ ਹੁੰਦਾ ਹੈ, ਉਹਨਾਂ ਘਰਾਂ ਦੇ ਵਿੱਚ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਇਹ ਮੇਰੇ ਬਾਜਾਂ ਵਾਲੇ ਮਾਹੀ ਦੇ ਬਚਨ ਹਨ।
ਬਹੁਤ ਦੂਰ ਦੁਰਾਡੇ ਤੋਂ ਸੰਗਤਾਂ, ਕਈ ਸੌ ਕਈ ਹਜ਼ਾਰਾਂ ਕਿਲੋਮੀਟਰ ਤੋਂ ਸੰਗਤਾਂ ਚੱਲ ਕੇ ਇੱਥੇ ਹਰ ਰੋਜ਼ ਦੀ ਤਰ੍ਹਾਂ ਸੰਗਤਾਂ ਪਹੁੰਚਦੀਆਂ ਨੇ। ਦੂਰ ਦੁਰਾਡੇ ਤੋਂ ਕੋਈ ਕਿੰਨੇ ਕਿਲੋਮੀਟਰ ਤੋਂ ਆਉਂਦਾ ਹੈ, ਕੋਈ ਕਿੰਨੇ ਕਿਲੋਮੀਟਰ ਤੋਂ ਆਉਂਦਾ ਹੈ। ਜਿਵੇਂ ਜਿਵੇਂ ਕੋਈ ਇਸ ਸਥਾਨ ਦੀ ਮਹਿਮਾ ਸੁਣਦਾ ਹੈ, ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਨੇ। ਗੁਰੂ ਤੇ ਭਰੋਸਾ ਰੱਖ ਕੇ ਜਿਹੜਾ ਵੀ ਇੱਥੇ ਕੋਈ ਸੁੱਖ ਸੁੱਖਦਾ ਹੈ, ਉਹਦੀ ਸੁੱਖਣਾ ਸਤਿਗੁਰੂ ਪੂਰੀ ਕਰਦੇ ਨੇ। ਇਸ ਕਰਕੇ ਸੰਗਤਾਂ ਦਾ ਵਿਸ਼ਵਾਸ ਹੈ ਕਿ ਜਿਨ੍ਹਾਂ ਨੂੰ ਭਿਆਨਕ ਤੋਂ ਭਿਆਨਕ ਰੋਗ ਹੈ, ਜਿਨ੍ਹਾਂ ਨੂੰ ਭੈੜੀ ਤੋਂ ਭੈੜੀ ਬਿਮਾਰੀ ਹੈ, ਜਿਨ੍ਹਾਂ ਦੇ ਘਰ ਪੁੱਤਰ ਦੀ ਦਾਤ ਨਹੀਂ ਹੈ, ਇਸ ਥਾਂ ਤੇ ਆਉਣ ਕਰਕੇ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਬਹੁਤ ਵੱਡੀ ਅਤੇ ਖੁੱਲ੍ਹੀ ਥਾਂ ਹੈ ਅਤੇ ਇਹ ਸਾਰੀ ਥਾਂ ਦੀ ਬੜੇ ਸੋਹਣੇ ਢੰਗ ਦੇ ਨਾਲ ਮੈਨੇਜਮੈਂਟ ਵੱਲੋਂ ਸਫਾਈ ਰੱਖੀ ਜਾਂਦੀ ਹੈ। ਸੂਰਜ ਪ੍ਰਕਾਸ਼ ਗ੍ਰੰਥ ਦੇ ਹਵਾਲੇ ਨਾਲ ਦੱਸਿਆ ਗਿਆ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਟਕਪੂਰੇ ਤੋਂ ਖਿਦਰਾਣੇ ਦੀ ਢਾਬ ਨੂੰ ਜਾਣ ਲਈ ਜੈਤੋ ਵੱਲ ਆ ਰਹੇ ਸਨ, ਤਾਂ ਤੀਸਰੇ ਪਹਿਰ ਸੰਗਤ ਸਮੇਤ ਜਿਸ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਪਾਵਨ ਅਸਥਾਨ ਤੇ ਮੌਜੂਦ ਸਰੀਂਹ ਦੇ ਇੱਕ ਵੱਡੇ ਦਰਖਤ ਹੇਠਾਂ ਆ ਕੇ ਗੁਰੂ ਜੀ ਅਤੇ ਗੁਰੂ ਜੀ ਦੇ ਨਾਲ ਸੰਗਤ ਬੈਠ ਗਏ ਸਨ। ਸਾਰੀ ਸੰਗਤ ਆਰਾਮ ਕਰ ਰਹੀ ਸੀ। ਜਿਸ ਸਰੀਂਹ ਦੇ ਦਰਖਤ ਦੇ ਹੇਠਾਂ ਆਰਾਮ ਕਰ ਰਹੇ ਸੀ, ਉਸ ਸਰੀਂਹ ਦੇ ਦਰਖਤ ਦੇ ਵਿੱਚੋਂ ਇੱਕ ਵਿਅਕਤੀ ਨਿਕਲਿਆ ਅਤੇ ਉਹਨੇ ਗੁਰੂ ਜੀ ਨੂੰ ਨਮਸਕਾਰ ਕੀਤੀ। ਗੁਰੂ ਜੀ ਨੇ ਉਹਦਾ ਨਾਂ ਲੈ ਕੇ ਕਿਹਾ, ਕਹਿੰਦੇ ਰਾਜੀ ਖੁਸ਼ੀ ਹੈ ਹੁਸੈਨ ਮੀਆਂ? ਤਾਂ ਸਾਧ ਸੰਗਤ ਜੀ, ਜਦੋਂ ਉਸ ਵਿਅਕਤੀ ਨੇ ਆਪਣਾ ਨਾਮ ਗੁਰੂ ਜੀ ਦੇ ਪਾਵਨ ਮੁਖ ਦੇ ਵਿੱਚੋਂ ਸੁਣਿਆ, ਆਪਣਾ ਨਾਮ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਆਪ ਜੀ ਦੇ ਦਰਸ਼ਨਾਂ ਦੀ ਬੜੇ ਚਿਰ ਤੋਂ ਤਾਂਘ ਸੀ। ਤੁਹਾਡਾ ਦੀਦਾਰ ਕਰਕੇ ਮੈਨੂੰ ਅਥਾਹ ਪ੍ਰਸੰਨਤਾ ਹੋਈ ਹੈ। ਮੈਨੂੰ ਲੱਗਦਾ ਹੈ ਜਿਵੇਂ ਮੇਰੇ ਪਾਪਾਂ ਦਾ ਨਾਸ ਹੋ ਗਿਆ ਹੋਵੇ ਅਤੇ ਮੇਰਾ ਕਲਿਆਣ ਹੋ ਗਿਆ ਹੋਵੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਤਿਗੁਰੂ, ਬੜਾ ਚਿਰ ਹੋ ਗਿਆ ਸੀ, ਬਹੁਤ ਚਿਰ ਹੋ ਗਿਆ ਸੀ ਆਪ ਜੀ ਦੇ ਦਰਸ਼ਨ ਕੀਤਿਆਂ, ਹੁਣ ਜਾ ਕੇ ਕਿਤੇ ਇਹ ਤਾਂਘ ਪੂਰੀ ਹੋਈ ਹੈ। ਇੰਨਾ ਕਹਿ ਕੇ ਉਹ ਵਿਅਕਤੀ ਉੱਥੋਂ ਚਲਿਆ ਗਿਆ। ਬਾਅਦ ਵਿੱਚ ਸਿੱਖ ਸੰਗਤ ਨੇ ਗੁਰੂ ਜੀ ਤੋਂ ਪੁੱਛਿਆ ਕਿ ਸੱਚੇ ਪਾਤਸ਼ਾਹ, ਕਿਰਪਾ ਕਰਕੇ ਸਾਨੂੰ ਵੀ ਦੱਸੋ, ਇਹ ਸੁੰਦਰ ਸਰੂਪ ਵਾਲਾ ਵਿਅਕਤੀ ਕੌਣ ਸੀ?
ਤਾਂ ਗੁਰੂ ਜੀ ਨੇ ਦੱਸਿਆ ਕਿ ਐ ਭਾਈ ਗੁਰਸਿੱਖੋ, ਇਹ ਇੱਕ ਸ਼ਹੀਦ ਸੀ ਜੋ ਕਿਸੇ ਵਿਘਨ ਦੇ ਕਾਰਨ ਮੁਕਤੀ ਪ੍ਰਾਪਤ ਨਹੀਂ ਸੀ ਕਰ ਸਕਿਆ। ਅਸੀਂ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਭਾਵੇਂ ਰੋਜ਼ ਜਾਂਦੇ ਹਾਂ, ਅਸੀਂ ਗੁਰੂ ਕੇ ਲੰਗਰਾਂ ਦੇ ਵਿੱਚ ਭਾਵੇਂ ਰੋਜ਼ ਸੇਵਾ ਕਰਦੇ ਹਾਂ, ਅਸੀਂ ਗੁਰੂ ਕੇ ਦਰ ਤੇ ਭਾਵੇਂ ਹਾਜ਼ਰ ਰਹਿੰਦੇ ਹਾਂ, ਪਰ ਸਤਿਗੁਰੂ ਕਹਿੰਦੇ ਗੁਰੂ ਤੋਂ ਡਰ ਕੇ ਰਹੀਏ। ਕਈ ਵਾਰ ਐਸੇ ਬਚਨ, ਐਸੀਆਂ ਪ੍ਰੋਬਲਮਾਂ, ਐਸੀਆਂ ਘਟਨਾ ਸਾਡੀ ਜ਼ਿੰਦਗੀ 'ਚ ਆ ਜਾਂਦੀਆਂ ਨੇ ਕਿ ਸਾਡੀ ਜ਼ਿੰਦਗੀ ਇੱਕਦਮ ਰੁਕ ਜਾਂਦੀ ਹੈ ਤੇ ਅਸੀਂ ਮੁਕਤੀ ਨੂੰ ਤਰਸ ਰਹੇ ਹੁੰਦੇ ਹਾਂ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਮੁਕਤੀ ਨੂੰ ਤਰਸ ਰਿਹਾ ਸੀ, ਅੱਜ ਇਹਦੀ ਮੁਕਤੀ ਹੋਈ ਹੈ। ਇਹ ਇੱਕ ਸ਼ਹੀਦ ਸੀ, ਮੁਕਤੀ ਨੂੰ ਤਰਸ ਰਿਹਾ ਸੀ, ਅੱਜ ਇਹਦੀ ਮੁਕਤੀ ਹੋ ਗਈ ਹੈ। ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਇਸ ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਸਥਾਨ ਨੂੰ ਦੋਦਾ ਤਾਲ ਦਾ ਨਾਮ ਦਿੱਤਾ ਗਿਆ ਹੈ ਅਤੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਸ ਤੀਰਥ ਅਸਥਾਨ ਤੇ ਇਸ਼ਨਾਨ ਕਰਨ ਵਾਲਾ ਮੁਕਤੀ ਪ੍ਰਾਪਤ ਕਰੇਗਾ। ਇਹ ਬਚਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਹਨ। ਇਸ ਇਤਿਹਾਸਕ ਅਸਥਾਨ ਦੇ ਉੱਪਰ ਸਿੱਖ ਸ਼ਰਧਾਲੂਆਂ ਦਾ ਆਉਣਾ ਜਾਣਾ ਹਰ ਰੋਜ਼ ਬਣਿਆ ਰਹਿੰਦਾ ਹੈ। ਇਸ ਥਾਂ ਤੇ ਸ਼ਰਧਾਲੂ ਆ ਕੇ ਆਪਣੀਆਂ ਮੰਨਤਾਂ, ਆਪਣੀਆਂ ਸੁੱਖਾਂ ਸੁੱਖਦੇ ਨੇ ਅਤੇ ਜਦੋਂ ਉਹਨਾਂ ਦੀਆਂ ਸੁੱਖਾਂ ਇਸ ਥਾਂ ਤੇ ਆ ਕੇ ਪੂਰੀਆਂ ਹੁੰਦੀਆਂ ਨੇ, ਫਿਰ ਉਹ ਗੁਰੂ ਜੀ ਦਾ ਸਤਿਕਾਰ ਕਰਨ ਦੇ ਲਈ, ਗੁਰੂ ਜੀ ਦਾ ਧੰਨਵਾਦ ਕਰਨ ਦੇ ਲਈ ਇਸ ਥਾਂ ਤੇ ਆਉਂਦੇ ਨੇ। ਸਿੱਖ ਸ਼ਰਧਾਲੂਆਂ ਵੱਲੋਂ ਇਹ ਪਾਵਨ ਸ਼ਾਨਦਾਰ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ ਗਿਆ ਹੈ ਅਤੇ ਇੱਥੇ ਹੀ ਅੱਠ ਚੁੰਡਾ ਸਰੋਵਰ ਜਿਹਦੇ ਤੁਸੀਂ ਦਰਸ਼ਨ ਕਰਕੇ ਆਏ ਹੋ ਅਤੇ ਸ਼ਰਧਾਲੂਆਂ ਦਾ ਵਿਸ਼ਵਾਸ ਹੈ ਕਿ ਇੱਥੇ ਇਸ਼ਨਾਨ ਕਰਨ ਦੇ ਨਾਲ ਅਠਰਾਹ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਅਤੇ ਕਈ ਭਿਆਨਕ ਬਿਮਾਰੀਆਂ ਇੱਥੇ ਇਸ਼ਨਾਨ ਕਰਨ ਦੇ ਨਾਲ ਦੂਰ ਹੋ ਜਾਂਦੀਆਂ ਨੇ। ਸੋ ਸਾਧ ਸੰਗਤ ਜੀ, ਸਾਰਾ ਬਲੌਗ ਆਪ ਸੰਗਤਾਂ ਨੇ ਵੇਖ ਲਿਆ ਹੈ, ਸਾਰੇ ਗੁਰੂ ਘਰ ਦੇ ਆਪ ਸੰਗਤਾਂ ਨੇ ਦਰਸ਼ਨ ਕੀਤੇ ਨੇ। ਜੇ ਕੋਈ ਗੁਰੂ ਘਰ ਦੀ ਯਾਦ ਰਹਿ ਗਈ ਹੋਵੇ, ਮੈਨੇਜਮੈਂਟ ਵੱਲੋਂ ਜਿਤਨੀ ਵੀ ਸਿੱਖ ਸੰਗਤ ਸਾਡੀ ਵੀਡੀਓ ਨੂੰ ਵੇਖ ਰਹੇ ਹੋ, ਆਪ ਸੰਗਤ ਵੱਲੋਂ ਖਿਮਾ ਦੇ ਜਾਚਕ ਹਾਂ। ਬੜੀ ਸੋਹਣੀ ਸੁੰਦਰ ਇਮਾਰਤ ਹੈ, ਆਉਂਦੇ ਜਾਂਦੇ ਇੱਥੇ ਹਰ ਵੇਲੇ ਦਰਸ਼ਨ ਕਰਕੇ ਜਾਇਓ। ਸੋ ਹੁਣ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ। ਇਸ ਬਾਰੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਇੱਥੇ ਹਰ ਮਹੀਨੇ ਮੱਸਿਆ ਅਤੇ ਪੁੰਨਿਆਂ ਦਾ ਦਿਹਾੜਾ ਮਨਾਇਆ ਜਾਂਦਾ ਹੈ ਅਤੇ ਉੱਥੇ ਹੀ ਹਰ ਸਾਲ ਦੋ, ਤਿੰਨ, ਚਾਰ ਅੱਸੂ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ।
ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਅਤੇ ਬੇਅੰਤ ਸੰਗਤਾਂ ਗੁਰੂ ਕੇ ਜਸ ਸੁਣ ਕੇ, ਗੁਰੂ ਦੇ ਦਰ ਦੀ ਹਾਜ਼ਰੀ ਭਰ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੀਆਂ ਨੇ। ਇਹ ਭਾਗਾਂ ਵਾਲਾ ਨਗਰ, ਜਿਸ ਨਗਰ ਨੂੰ ਤੁਸੀਂ ਵੇਖ ਰਹੇ ਹੋ, ਨਗਰ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਨਗਰ ਨੂੰ ਸੋਹਣਾ ਸਾਫ਼ ਸੁਥਰਾ ਬਣਾ ਕੇ ਰੱਖਦੇ ਹਨ। ਸੋ ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਇਸ ਨਗਰ ਦੇ ਵਿੱਚ ਇੱਕ ਵੀ ਗਲੀ ਕੱਚੀ ਨਹੀਂ ਹੈ ਅਤੇ ਸਾਰਾ ਪਿੰਡ ਪੱਕਾ ਸੋਹਣਾ। ਇਹ ਪਿੰਡ ਦੀ ਧਰਮਸ਼ਾਲਾ ਹੈ, ਸਾਂਝੀ ਧਰਮਸ਼ਾਲ। ਸੋ ਧੰਨਵਾਦ ਹੈ ਸਮੂਹ ਨਗਰ ਦੀ ਪੰਚਾਇਤ ਦਾ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦਾ ਅਤੇ ਆਪ ਸਾਧ ਸੰਗਤ ਦਾ ਜੋ ਸਾਡੀ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰਦੇ ਹੋ। ਬਾਬਾ ਜੀ ਆਏ ਨੇ, ਬਾਬਾ ਜਸਵਿੰਦਰ ਸਿੰਘ ਜੀ, ਧੰਨਵਾਦ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।